ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਭਰਾਵੋ ਲੋ ਪਹੁੰਚ ਗਏ ਆ ਭਨੋਹੜ, ਜਿੱਥੇ ਕਬੂਤਰਬਾਜ਼ੀ ਦਾ ਵੱਡਾ ਇਕੱਠ ਕੀਤਾ ਗਿਆ ਅੱਜ। ਸੋ ਰੋਡ ਜਾਮ ਆ, ਦੇਖ ਸਕਦੇ ਤੁਸੀਂ, ਕਿਲੋਮੀਟਰ ਦੇ ਵਿੱਚ ਗੱਡੀਆਂ ਹੀ ਲੱਗੀਆਂ ਆ ਤਕਰੀਬਨ। ਸੋ ਅੰਦਰ ਗਰਾਊਂਡ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ ਆ, ਕਾਫੀ ਸ਼ੌਂਕੀ ਭਰਾ ਆ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਤੇ ਸੋ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਘਰ ਵਾਲੀਆਂ ਵੀਡੀਓ ਦਾ ਕੋਈ ਚੱਕਰ ਨਹੀਂ, ਜੋ ਆਪਾਂ ਪਾਉਂਦੇ ਆ ਉਹ ਸ਼ੇਅਰ ਕੀਤੇ ਬਿਨਾਂ ਰਹਿ ਵੀ ਜਾਣ, ਕੋਈ ਚੱਕਰ ਨਹੀਂ, ਪਰ ਇਹ ਵਾਲੀ ਵੀਡੀਓ ਆ ਜਿਹੜੀ, ਇਹ ਸਰਕਾਰਾਂ ਨੂੰ ਇੱਕ ਵਾਰੀ ਹਿਲਾ ਕੇ ਰੱਖ ਦੂਗੀ। ਤੇ ਮੇਰੇ ਵੀਰ ਭਰਾ ਆ ਜਿਹੜੇ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਭਰਾ ਨਹੀਂ ਆ ਸਕੇ, ਕੋਈ ਚੱਕਰ ਨਹੀਂਗਾ, ਠੀਕ ਆ, ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ, ਕੰਮਕਾਰ ਵੀ ਜ਼ਰੂਰੀ ਨੇ। ਤੇ ਪਰ ਇਹ ਆ ਕਿ ਘਰੇ ਬੈਠੇ ਇੰਨਾ ਕੰਮ ਜ਼ਰੂਰ ਕਰ ਦਿਓ। ਆਹ ਆਪਣੇ ਹੁਸ਼ਿਆਰਪੁਰ ਦੇ ਭਰਾ ਸਾਰੇ ਜਿਹੜੇ ਆਪਣੇ ਨਾਲ ਆਏ ਆ। ਆਹ ਸਾਰੇ ਭਰਾ ਜਿਹੜੇ ਆਪਣੇ ਨਾਲ ਆਏ ਆ ਵਾਲੇ ਗੱਡੀਆਂ ਕਰਵਾ ਕੇ।
ਅੰਦਰ ਵੀ ਹੁਣ ਪਾ ਲਾ ਚੋਗਾ।
ਆ
ਫੇਰ ਬੰਦ ਕੀਤੀ ਰਹੂੰਗੀ, ਫੇਰ ਮੈਨੂੰ ਫੋਨ ਕਰੀ।
ਨਹੀਂ, ਉਹ ਤਾਂ ਲਾਹ ਤੀ ਉਹਨੇ, ਖਾਲੀ ਹੈ ਗੱਡੀ। ਸੋਨੂ ਭਾਈ ਦਾ ਬਹੁਤ ਬਹੁਤ ਧੰਨਵਾਦ।
ਚਲੋ, ਚਲੋ ਬਈ। ਬਸ ਮੇਰੇ ਵੀਰ ਭਰਾ ਸ਼ੇਅਰ ਕਰਕੇ ਸਪੋਰਟ ਕਰੋ।
ਅੰਦਰ ਜਾ ਕੇ ਅੰਦਰ ਵਾਲਾ ਇਕੱਠ ਵੀ ਦਿਖਾਲਦੇ ਆ। ਹਾਲੇ ਤੱਕ ਟਾਈਮ ਕੁਛ ਨਹੀਂ ਗਾ ਹੋਇਆ, 9 ਦੇ ਕਰੀਬ ਟਾਈਮ ਹੈ ਤੇ 10 ਵਜੇ ਦਾ ਟਾਈਮ ਦਿੱਤਾ ਗਿਆ। ਹਜੇ ਬਹੁਤ ਹੀ ਖਿਡਾਰੀ ਆ ਜਿਹੜੇ ਪਹੁੰਚਦੇ ਪਏ ਆ, ਸ਼ੌਂਕੀ ਵੀਰ ਸਾਰੇ, ਕੁੱਕੜਾਂ ਦੇ, ਕਬੂਤਰਾਂ ਦੇ, ਘੋੜਿਆਂ ਦੇ, ਕੁੱਤਿਆਂ ਦੇ, ਬਲਦਾਂ ਦੇ ਸ਼ੌਕੀਨ ਸਾਰੇ ਹੀ ਭਰਾ ਵੱਡੀ ਗਿਣਤੀ ਵਿੱਚ ਪਹੁੰਚਦੇ ਪਏ ਆ।
ਇਹਨਾਂ ਦੀ ਬਿਸਕੁਟ ਦੀ ਸੇਵਾ, ਗੋਲੂ ਬੈਂਸ, ਕਮਲ ਬੈਂਸ, ਅਮਰਪਾਲ ਦੇਸਵਾਲ, ਇਹਨਾਂ ਨੇ ਬਿਸਕੁਟ ਦੀ ਸੇਵਾ ਕੀਤੀ ਹੈ। ਫਰੈਂਡਸ ਕਲੱਬ ਜਗਰਾਉਂ ਲੰਗਰ ਦੀ ਸੇਵਾ ਕੀਤੀ ਹੈ। ਕਾਲਾ ਇਟਲੀ ਵਾਲਾ।
ਲਓ ਭਰਾਵੋ, ਅੰਦਰ ਐਂਟਰ ਕਰਦੇ ਪਏ ਆ, ਬਣੇ ਰਹੋ ਵੀਡੀਓ ਦੇ ਨਾਲ।
ਉਹਨਾਂ ਨੇ 5 ਕੁਇੰਟਲ ਦਾ ਜਿਹੜੀ ਸੇਵਾ ਕੀਤੀ ਆ, ਬਦਾਣਾ ਵਗੈਰਾ। ਤੇ ਅੱਗੇ ਟਹਿਲਾ ਸਾਹਿਬ ਕਬੂਤਰ ਕਲੱਬ, ਉਹਨਾਂ ਨੇ 2.5 ਕੁਇੰਟਲ, ਭਿੰਦਾ ਦੁੱਲੇ ਵਾਲਾ, ਉਹਨਾਂ ਵੱਲੋਂ ਇੱਕ
ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਪਾਣੀ ਦੀ ਸੇਵਾ, ਬਾਬਾ ਕਬੂਤਰ ਕਲੱਬ, ਉਹਨਾਂ ਦੀ ਬਦਾਣੇ ਦੀ ਸੇਵਾ, ਕਾਲਾ ਮਹਿਰਾਣਾ ਗਰੁੱਪ, ਉਹਨਾਂ ਦੀ ਸੇਵਾ, ਲਾਡੀ ਬੜੇਕ ਸੀਰਾ, ਹਰੀਗੜ੍ਹ
ਚਲੋ ਅੰਦਰ ਚਲੋ।
ਟਰਾਲੀ, ਇਹਨਾਂ ਨੇ ਜੂਸ ਦੀ ਤੇ ਇੱਕ ਟਰਾਲੀ ਪਾਣੀ ਦੀ ਇਹ ਸੇਵਾ ਭੇਜੀ ਹੈ। ਤੇ ਉਸ ਤੋਂ ਨਾਲ
ਉਹ ਤੇ ਚਲੋ।
ਰੱਬੋ ਪਿੰਡ
ਇਹਨੂੰ ਬੋਤਲੇ ਬੋਤਲੇ ਚੜ੍ਹ ਗਿਆ ਨਾ।
ਕਾਲਾ ਕੋਠਾ ਲੁਧਿਆਣਾ। ਕੋਨਾ ਪਿੰਡ ਲੁਧਿਆਣਾ, ਉਹਨਾਂ ਨੇ ਲੱਸੀ ਦੀ ਸੇਵਾ ਕੀਤੀ ਹੈ। ਸਿੱਧਵਾਂ ਕਾਲਾ ਜਲ ਜੀਰੇ ਦੀ ਸੇਵਾ ਕੀਤੀ ਹੈ। ਉਹੀ ਕੜਾਹ ਦੀ ਪ੍ਰਸ਼ਾਦ ਦੀ ਜਿਹੜੀ
ਭਰਾਵੋ, ਕੰਧ ਟੱਪਣੀ ਪੈਣੀ ਹੈ।
ਬਾਕੀ ਬਾਈ ਜਿਹੜਾ ਲਿਖ ਕੇ ਦਿੰਦੇ ਹੋ, ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਲਿਖਿਆ ਕਰੋ। ਸਮੂਹ ਟੈਗਰੂ
ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਪਹੁੰਚੂਗਾ।
ਉਹਨਾਂ ਨੇ ਵੀ ਸੇਵਾ, ਲਾਲਾ ਧੂੜਕੋਟ, ਪਿੰਦਰ ਧੂੜਕੋਟ ਸੀਪਾ, ਉਹਨਾਂ ਵੱਲੋਂ ਸੇਵਾ ਜਿਹੜੀ ਆ ਜਲ ਜੀਰਾ ਪਾਣੀ ਦੀ। ਤੇ ਪੰਜ ਤੀਰਥ ਬੈਲ ਆਪਣੇ ਡੇਹੜਕਾ ਕਮੇਟੀ ਬੁੜੇ, ਉਹਨਾਂ ਦੀ ਲੱਸੀ ਦੀ ਸੇਵਾ। ਪਹਿਲਵਾਨ ਹਰਿਆਣੇ ਤੋਂ, ਉਹਨਾਂ ਦੀ ਸੇਵਾ। ਕੁਲਦੀਪ ਮਹਿਲਾ ਪੁੱਤਰੀਆਂ।
ਕਾਲਾ ਰੂਮੀ ਗਰੁੱਪ ਮਨਪੀਤਾ, ਧੂਰਕੋਟ ਗਰੁੱਪ ਲੁਧਿਆਣਾ, ਕਿਲ੍ਹਾ ਰਾਏਪੁਰ ਬੁੜਾ ਪਿੰਡ ਲੁਧਿਆਣਾ, ਜੀਤਾ ਫਿਲੌਰ, ਇਹਨਾਂ ਦੀ ਜਿਹੜੀ ਪਾਣੀ, ਕੋਲਡ ਡਰਿੰਕ ਵਗੈਰਾ ਦੀ ਸੇਵਾ। ਧਾਂਦਰਾ ਪਿੰਡ ਜਲਜੀਰਾ ਪਾਣੀ ਦੀ ਸੇਵਾ। ਪਿੰਡ ਮੰਡਿਆਣੀ ਛਬੀਲ ਦੀ ਆ ਜਿਹੜੀ ਸੇਵਾ। ਸੁੱਖਾ ਯੂਕੇ ਕੁੱਤਿਆਂ ਵਾਲਾ, ਉਹਨਾਂ ਵੱਲੋਂ ਕੇਲੇ ਪਾਣੀ ਦੀ ਸੇਵਾ ਕੀਤੀ ਆ। ਆ ਸ਼ੇਰਾ ਗਰੁੱਪ ਹੰਬੜਾ ਭੱਟੀਆਂ ਵਾਲੇ ਸੇਖਾ, ਇਹਨਾਂ ਦਾ ਪਾਣੀ, ਲੱਸੀ ਤੇ ਜਲਜੀਰੇ ਦੀ ਸੇਵਾ। ਗੁੱਜਰਵਾਲ ਤੋਂ ਵੀਰ ਨੇ, ਇਹਨਾਂ ਦੀ ਸੇਵਾ ਲੰਗਰ ਦੀ, ਲੱਸੀ ਦੀ। ਧੂਰਕੋਟ ਤੇ ਨਿਹਾਲ ਸਿੰਘ ਵਾਲਾ, ਇਹਨਾਂ ਦੀ ਸੇਵਾ। ਜਿਹੜੀ ਇਹ ਆਪਣੇ ਸਟਿੱਕਰ ਲੱਗੇ ਆ ਕਾਰਾਂ ਤੇ, ਇਹ ਦਵਿੰਦਰ ਟਰਾਫੀ ਲੁਧਿਆਣਾ ਵੱਲੋਂ 10,000 ਸਟਿੱਕਰ ਦੀ ਸੇਵਾ। ਤਾੜੀਆਂ ਮਾਰ ਦਿਓ ਬਾਈ। ਇਹ ਜਿਹੜਾ ਸਟਿੱਕਰ ਦੀ ਸੇਵਾ ਨਾ, ਇਹ ਤੁਹਾਡੀ ਕਾਰਾਂ ਦੇ ਉੱਤੇ ਜਿਹੜੀ ਸਟਿੱਕਰ ਦੀ ਸੇਵਾ, ਇਹ ਘਰ ਘਰ ਬੱਚੇ ਬੱਚੇ ਕੋਲੇ ਪਹੁੰਚਣੀ ਆ। ਜਦੋਂ ਸਟਿੱਕਰ ਦੇਖਣਾ, ਹਰ ਇੱਕ ਬੰਦੇ ਨੇ ਦੇਖਣਾ ਕਿ ਵੀ ਇਹ ਸਟਿੱਕਰ ਕਿਹਦਾ ਲੱਗਿਆ। ਸੋ
ਜਿਹੜੇ ਕਹਿੰਦੇ ਸੀ ਨਾ ਕਬੂਤਰਬਾਜ਼ ਵਿਹਲੇ ਆ ਜਾਂ ਇਹ ਬਸ ਰੁਲਦੇ ਖੁਲਦੇ ਬੰਦਿਆਂ ਦਾ ਕੰਮ ਆ, ਅੱਜ ਉਹ ਅੱਖਾਂ ਖੋਲ੍ਹ ਕੇ ਦੇਖ ਲੈਣ। ਇਹ ਰੁਲਦੇ ਖੁਲਦੇ ਬੰਦਿਆਂ ਦਾ ਕੰਮ ਨਹੀਂ ਹੈਗਾ, ਖੇਡ ਬਹੁਤ ਉੱਪਰ ਤੱਕ ਪਹੁੰਚ ਚੁੱਕੀ ਆ।
ਲੱਸੀ ਤੇ ਪ੍ਰਸ਼ਾਦਾ ਅਤੇ 20 ਗੱਡੀਆਂ, ਬਹੁਤ ਵੱਡੀ ਗੱਲ ਆ, 20 ਗੱਡੀਆਂ।
ਇਹ ਵਿਹਲੇ ਬੰਦਿਆਂ ਦਾ ਕੰਮ ਨਹੀਂ ਹੈਗਾ, ਇੱਕ ਕਿੱਤਾ ਬਣ ਚੁੱਕਿਆ ਆ।
ਚਾਹ ਦੀ ਸੇਵਾ ਲੰਗਰ ਪਹੁੰਚਿਆ। ਸਨੀ ਇੰਗਲੈਂਡ ਮਾਨਸਾ, ਉਹਨਾਂ ਵੱਲੋਂ ਦੋ ਬੱਸਾਂ, ਓਏ ਤਾੜੀ ਮਾਰ ਦਿਓ ਵੀਰ ਬਣ ਕੇ। ਆਹ ਜਿਹੜੇ NRI ਵੀਰ ਆ, ਉਹਨਾਂ ਦਾ ਤਾਂ ਅਸੀਂ ਦੇਣ ਨਹੀਂ ਦੇ ਸਕਦੇ।
ਆ ਜਾ।
ਕਾਹਨ ਸਿੰਘ ਪਿਜਨ ਕਲੱਬ, ਤਿੰਨ ਬੱਸਾਂ ਤੇ 10 ਗੱਡੀਆਂ।
ਉਹ ਪਰੇ ਕਾਫੀ ਗਿਣਤੀ ਵਿੱਚ ਭਰਾ ਖੜ੍ਹੇ ਆ।
ਗੁਰਚਰਨ ਕਾਹਨ ਸਿੰਘ ਵਾਲਾ, ਕਰਨਵੀਰ ਨਵਾਂ ਕਿਲ੍ਹਾ, ਰੋਬਨ ਸਾਧੂ ਵਾਲਾ ਸਮੂਹ, ਠਠਾਰ ਗਰੁੱਪ ਫਰੀਦਕੋਟ ਪਹੁੰਚਿਆ ਬਈ। ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਸਟੇਜ ਵੱਲੋਂ, ਜਿਹੜਾ ਇਹਨਾਂ ਨੇ ਇਕੱਠਾ ਹੋ ਕੇ।
ਕੀਪਾ ਮਲੋਟ ਇੱਧਰ ਹੀ ਹੋਣਾ। ਲਓ ਜੀ, ਕਬੂਤਰ ਖਿਡਾਰੀ ਕੀਪਾ ਮਲੋਟ ਉਸਤਾਦ, ਉਹ ਵੀ ਖੜ੍ਹੇ ਨੇ ਇੱਧਰ ਸਾਹਮਣੇ।
ਆਪ ਪ੍ਰਧਾਨ ਜੀ, ਆਹ ਸਟੇਜ ਤੋਂ ਜਿਹੜੇ
ਐਡਾ ਢੇਰ ਲਾਈ ਖੜੇ ਜਾਲੀਆਂ ਦਾ।
ਆਹ ਖੜੇ ਨੇ।
ਇਹਨੂੰ ਮੈਂ ਵੀਰ ਬਣ ਕੇ ਬੇਨਤੀ ਆ ਵੀ ਜਿਹੜਾ ਆਪਾਂ ਸਿਸਟਮ ਲਿਖਿਆ ਸੀ, ਉਹ ਸਿਸਟਮ ਦੇ ਵਿੱਚ ਆਪਾਂ ਤੁਸੀਂ ਉੱਥੇ ਲੈ ਕੇ ਚਲੇ ਜਾਓ, ਉੱਥੇ ਬਹਿ ਜਾਓ।
ਉਸਤਾਦ ਕੀਪਾ ਮਲੋਟ। ਸੋ ਭਰਾਵੋ, ਬਣੇ ਰਹੋ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ ਵੀ ਜਲਦੀ ਪਾਉਂਦੇ ਆ, ਜੋ ਵੀ ਗਤੀਵਿਧੀ ਅੱਗੇ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਲਾਈਵ ਦੇ ਵਿੱਚ ਜਿਹੜਾ ਕਿ ਕਲੀਅਰ ਨਹੀਂ ਬਹੁਤਾ ਆਉਂਦਾ, ਇਸ ਕਰਕੇ ਵੀਡੀਓ ਬਣਾ ਕੇ ਪਾ ਦਿਆਂਗੇ। ਸ਼ੇਅਰ ਕਰ ਦਿਓ ਮੇਰੇ ਵੀਰ ਭਰਾ ਦੱਬ ਕੇ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਮੇਰੀ ਬੇਨਤੀ ਆ ਤੁਹਾਨੂੰ, ਜੇ ਕਮੇਟੀ ਬੰਨੀਓ, ਸਾਰੇ ਬੰਨੀਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਹਿ ਕੇ ਉਹ ਪਿੱਛੇ ਤੱਕ ਦੇਖੋ, ਜਿੰਨੇ ਆ ਨੌਜਵਾਨ ਬੈਠੇ ਆ, ਉਹਨਾਂ ਨੂੰ ਹਵਾ ਆਊ। ਤੇ ਜਿਹੜੇ ਬਾਹਰ ਪੱਖੇ ਲਾਏ ਆ, ਕੂਲਰ ਲਾਏ ਆ ਨਾ, ਉਹਨਾਂ ਦੀ ਹਵਾ ਕ੍ਰਾਸ ਨਹੀਂ ਹੋਣੀ। ਵੀਰ ਬਣ ਕੇ ਬਹਿ ਕੇ ਇੱਕ ਵਾਰੀ ਸੰਦੇਸ਼ਾ ਦਿਓ ਯਾਰ, ਬੈਠ ਕੇ ਵੀ ਹਾਂ।